ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਤੇ ਉਸ ਦੇ OSD ਦੀ। ਕੱਲ੍ਹ ਇੱਕ ਬੜਾ ਵੱਡਾ ਧਮਾਕਾ ਕੀਤਾ ਗਿਆ। ਇੱਕ ਪਾਸੇ ਚਾਰ ਮੰਤਰੀਆਂ ਤੋਂ ਉਹਨਾਂ ਦੇ ਅਹੁਦੇ ਖੋਹ ਲਏ ਗਏ, ਧੱਕੇ ਦੇ ਨਾਲ ਉਹਨਾਂ ਕੋਲੋਂ ਅਸਤੀਫੇ ਜਿਹੜੇ ਲਏ ਗਏ। ਇੱਕ ਪਾਸੇ ਅਸੀਂ ਕਰਦੇ ਹਾਂ OSD ਦੀ ਗੱਲ, ਜਿਹੜੇ ਜਨਰਲ ਸਕੱਤਰ ਅਤੇ OSD ਲੱਗੇ ਹੋਏ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਿਛਲੇ 2.5 ਸਾਲਾਂ ਤੋਂ। ਦੱਸਿਆ ਜਾ ਰਿਹਾ ਹੈ ਕਿ ਉਹ ਫੂਡ ਸਪਲਾਈ ਦੇ ਵਿੱਚ ਇੱਕ ਗੌਰਮੈਂਟ ਜੌਬ ਵੀ ਕੰਟਰੈਕਟ ਬੇਸ ਤੇ ਕਰ ਰਹੇ ਸੀ। ਉੱਥੋਂ ਚੱਕ ਕੇ ਉਹਨਾਂ ਨੂੰ OSD ਲਗਾਇਆ ਗਿਆ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਇੱਧਰ ਪ੍ਰੈਸ਼ਰ ਪਾਇਆ ਗਿਆ, ਜਿਨ੍ਹਾਂ ਕੋਲ ਚਾਰਾਂ ਦੇ ਕੋਲੋਂ ਵਜ਼ਾਰਤ ਖੋਹ ਲਈ ਗਈ, ਜਿਨ੍ਹਾਂ ਵਿੱਚੋਂ ਜਿੰਪਾ ਹੈ, ਜੌੜਾ ਮਾਜਰਾ ਹੈ, ਅਨਮੋਲ ਗਗਨ ਮਾਨ ਹੈ ਅਤੇ ਬਲਵੀਰ ਸਿੰਘ ਹੈ। ਯਾਨੀ ਕਿ ਚਾਰਾਂ ਦੇ ਕੋਲੋਂ ਵਜ਼ਾਰਤ ਖੋਹ ਕੇ ਪੰਜਾਂ ਨੂੰ ਦੇ ਦਿੱਤੀ ਗਈ। ਇੱਧਰੋਂ ਇੱਕ ਆਪਣੇ ਨਿੱਜੀ ਫੈਸਲੇ ਉੱਤੇ ਬਿਲਕੁਲ ਪੱਕੇ ਹੋ ਗਏ ਨੇ ਸੂਬੇ ਦੇ ਮੁੱਖ ਮੰਤਰੀ। ਜਿਸ ਨੂੰ ਅਹੁਦੇ ਤੇ ਲਾਇਆ ਗਿਆ ਹੈ, ਉਸ ਦੇ ਸਮਰਥਕ ਅੱਜ ਸੜਕਾਂ ਤੇ ਉਤਰ ਆਏ। ਦੱਸ ਦਈਏ ਕਿ ਉਹਨਾਂ ਨੇ ਸੜਕਾਂ ਤੇ ਉਤਰ ਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ, ਨਾਅਰੇਬਾਜ਼ੀ ਕੀਤੀ, ਮੁਰਦਾਬਾਦ ਦੇ ਨਾਅਰੇ ਲਗਾਏ ਅਤੇ ਤੂੰ ਤੜਕ ਕੀਤੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਨਾਲ। ਉਹਨਾਂ ਨੇ ਕਿਹਾ ਕਿ ਇਹ ਕੀ ਹੋ ਗਿਆ ਹੈ? ਇੱਕ ਪਾਸੇ ਤਾਂ ਮੌਜੂਦਾ ਜਿਹੜੇ ਵਜ਼ਾਰਤ ਕਰ ਰਹੇ ਸੀ, ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਲਾਹਿਆ ਗਿਆ, ਦੂਸਰੇ ਪਾਸੇ OSD ਸੀ ਜਿਹੜੇ ਓਂਕਾਰ ਸਿੰਘ, ਉਹਨਾਂ ਨੂੰ ਬਿਨਾਂ ਵਜ੍ਹਾ ਤੋਂ ਮੁਅੱਤਲ ਕਿਉਂ ਕੀਤਾ ਗਿਆ? ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੇ OSD ਲੱਗੇ ਹੋਏ ਸੀ, 2.5 ਸਾਲਾਂ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ ਸੀ। ਇੱਕ ਪਾਸੇ ਇਹ ਵੀ ਕਿਹਾ ਰਿਹਾ ਹੈ ਕਿ OSD Bikramjit Singh Majithia ਦੇ ਖਾਸਮ ਖਾਸ ਨੇ ਅਤੇ ਅੰਦਰਲੇ ਭੇਦ ਜਿਹੜੇ ਜਾਂ ਜਿਹੜੇ ਸ਼ਰਾਬ ਪੀਂਦੇ ਨੇ, ਕਿਉਂਕਿ ਜਿਹੜੀ ਚਾਰਟਰਡ ਪਲੇਨ ਦੇ ਵਿੱਚ ਦਾਰੂ ਪੀਤੀ ਗਈ ਹੈ, ਉਸ ਸਮੇਂ ਓਂਕਾਰ ਜਿਹੜੇ OSD ਨੇ, ਉਹ ਵੀ ਭਗਵੰਤ ਮਾਨ ਦੇ ਨਾਲ ਸੀ, ਉਹਨਾਂ ਨੇ ਪੈਗ ਦੇ ਨਾਲ ਪੈਗ ਟਕਰਾਇਆ। ਇਹ ਗੱਲ ਦੀ ਪੁਸ਼ਟੀ ਬਿਕਰਮਜੀਤ ਸਿੰਘ ਮਜੀਠੀਆ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕੀਤੀ ਹੈ। ਕੀ ਸੱਚਮੁੱਚ ਸੂਬੇ ਦੇ ਮੁੱਖ ਮੰਤਰੀ ਦਾਰੂ ਪੀਂਦੇ ਨੇ? ਕੀ ਓਂਕਾਰ ਜਿਹੜੇ OSD ਨੇ, ਉਹ ਦੂਸਰੀਆਂ ਪਾਰਟੀਆਂ ਦੇ ਨਾਲ ਰਲੇ ਹੋਏ ਸੀ? ਗੱਲਾਂ ਅੰਦਰੋਂ ਲੀਕ ਹੁੰਦੀਆਂ ਸੀ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਨੂੰ ਮਿਲਦੀਆਂ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਕਿ ਅੱਜ ਇੱਕ ਬੜੇ ਵੱਡੇ ਪੱਧਰ ਤੇ OSD ਜਿਹੜੇ ਓਂਕਾਰ ਸਿੰਘ ਸੀ, ਉਹਦੇ ਸਮਰਥਕਾਂ ਵੱਲੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ, ਉਹਦੇ ਨਾਂ ਉੱਤੇ ਨਾਅਰੇਬਾਜ਼ੀ ਕੀਤੀ ਗਈ। ਕੀ ਇਸ ਤਰ੍ਹਾਂ ਦੇ ਕਰਨ ਨਾਲ ਕੀ OSD Onkar Singh ਨੂੰ ਫਿਰ ਦੁਬਾਰਾ ਐਜ਼ ਏ OSD ਰੱਖਣਗੇ ਸੂਬੇ ਦੇ ਮੁੱਖ ਮੰਤਰੀ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।